ਕਈ ਤਾਂ ਬਈ 2 ਲੱਖ ਤੋਂ ਵੱਧ ਵੀ ਕਮਾਈ ਕਰ ਗਏ, ਕਈ 2 ਲੱਖ ਤੋਂ ਘੱਟ ਵੀ। ਔਸਤ ਅੰਦਾਜ਼ਾ 1.5 ਲੱਖ ਤੋਂ ਐਤਕੀ ਸਾਰੇ ਕੱਦੂ ਵਾਲੇ ਕਿਸਾਨ ਪਾਰ ਗਏ ਆ ਬਈ। ਪਾਰ ਜਾਣ ਦਾ ਬਈ 2 ਘੰਟੇ ਸਵੇਰ ਕੰਮ ਕਰਦਾ, 2 ਘੰਟੇ ਸ਼ਾਮ ਨੂੰ ਕੰਮ ਕਰਦਾ ਤੇ ਬਾਹਰਲੇ ਮੁਲਕ ਨਾਲੋਂ ਜ਼ਿਆਦਾ ਕਮਾਈ ਹੋ ਰਹੀ ਆ। ਹੁਣ ਕਰੇਟ ਹੀ ਮੇਰਾ ਬਈ 1600 ਦਾ, 1500 ਦਾ ਕੱਦੂਆਂ ਦਾ ਜਾਈ ਜਾਂਦਾ ਡੇਲੀ, 16-17 ਕਰੇਟ, ਤੀਜੇ ਦਿਨੋਂ 16-17 ਕਰੇਟ ਹੋ ਜਾਂਦੇ ਆ ਬਈ। ਬਈ ਅਸੀਂ ਆਪਦੇ ਪਰਿਵਾਰ ਦੇ 8-9 ਜਾਣੇ ਆ ਤੇ ਅਸੀਂ ਆਪ ਹੀ ਕੱਦੂਆਂ ਜਿਹੜੀ ਕੱਦੂ ਆ ਅਸੀਂ ਆਪ ਹੀ ਤੋੜ ਦਿੰਦੇ ਆ, ਕਿਉਂਕਿ ਇੱਕ ਬੰਦਾ ਬਈ 70-80 80 ਕਿੱਲੋ ਆਰਾਮ ਨਾਲ ਤੋੜ ਦਿੰਦਾ। ਤੇ ਜੇ ਇਹਦਾ ਰੇਟ ਵਧੀਆ ਆ ਗਿਆ ਬਈ, ਬੰਦੇ ਦਾ ਐਂ ਜੀ ਕਰਦਾ ਵੀ ਕਿੱਲਾ ਨਾਲ ਪੈਲੀ ਵੀ ਲੈ ਲਈਏ।
ਅੱਛਾ।
ਤੇ ਜੇਕਰ ਇਹ ਬਈ ਰੇਟ ਨਾ ਆਇਆ ਤੇ ਆਪਦਾ ਵੀ ਵਿਕਾ ਜਾਂਦੀ ਕਈ ਵਾਰੀ। ਮੇਰਾ ਸਿਸਟਮ ਮੈਨੂੰ ਕਦੇ ਵੀ ਹਜੇ ਤੱਕ ਸਬਜ਼ੀ ਨੇ ਘਾਟਾ ਨਹੀਂ ਪਾਇਆ ਬਈ, ਜਦੋਂ ਦਾ ਮੈਂ ਸਬਜ਼ੀ ਦੀ ਲਾਈਨ 'ਚ ਆਇਆ, ਕਿਉਂਕਿ ਮੈਂ ਇੱਕ ਸਬਜ਼ੀ ਨਹੀਂ ਬੀਜਦਾ ਬਈ। ਜਿਵੇਂ ਮੈਂ ਕੱਦੂਆਂ ਦੇ ਵਿੱਚ ਮਟਰ ਬੀਜੇ ਸੀ, ਮੈਂ ਮਟਰ ਇਹ ਸਾਰਾ ਬਈ ਮੇਰੇ ਕੋਲੇ ਜਿਹੜਾ ਸਬਜ਼ੀ ਦਾ ਬਈ ਇਹ ਸਿਸਟਮ ਹੈ, ਇਹ 1 ਏਕੜ ਦੇ ਵਿੱਚ ਤਾਂ ਹੈਗੇ ਮੇਰੇ ਕੱਦੂ, 4 ਕਨਾਲਾਂ ਦੇ ਵਿੱਚ ਮੇਰੀ ਆ ਘਰ ਵਾਸਤੇ ਸਬਜ਼ੀ ਜਿਹੜੀ ਮਿਕਸ ਇਹ ਆ ਬਈ। ਇਹਦੇ ਜਿਹੜੀ 2 ਲੱਖ ਰੁਪਏ ਵਾਲੀ ਕਮਾਈ ਆ ਨਾ ਬਈ, ਇਹ ਰੇਟ ਤੇ ਡਿਪੈਂਡ ਕਰਦਾ। ਜਿਵੇਂ ਪਿਛਲੇ ਸਾਲ ਤਾਂ 40-50 ਹਜ਼ਾਰ ਦੇ ਕਿੱਲੇ 'ਚ ਹੋਏ ਸੀ ਬਈ, 30,000 ਤੱਕ ਵੀ ਰਹੇ ਆ। ਐਤਕੀ ਰੇਟ ਵਧੀਆ ਮਿਲਿਆ ਬਈ। ਕੱਦੂਆਂ ਵਾਲੇ ਜਿੰਨਾ ਕਿਸਾਨ ਭਰਾਵਾਂ ਨੇ ਕੱਦੂ ਲਾਏ ਆ, ਉਹ ਜਾਨੀ ਜਾਣ ਆ ਇਸ ਰੇਟ ਤੋਂ ਵੀ ਕਿੰਨੇ ਕੁ ਦੀ ਕਮਾਈ ਕੀਤੀ ਹੈ। ਕਈ ਤਾਂ ਬਈ 2 ਲੱਖ ਤੋਂ ਵੱਧ ਵੀ ਕਮਾਈ ਕਰ ਗਏ, ਕਈ 2 ਲੱਖ ਤੋਂ ਘੱਟ ਵੀ। ਔਸਤ ਅੰਦਾਜ਼ਾ 1.5 ਲੱਖ ਤੋਂ ਐਤਕੀ ਸਾਰੇ ਕੱਦੂ ਵਾਲੇ ਕਿਸਾਨ ਪਾਰ ਗਏ ਆ ਬਈ। ਪਾਰ ਜਾਣ ਦਾ ਕਾਰਨ ਇਹ ਸੀ ਕਿ ਅੱਜ ਵੀ ਰੇਟ ਬਈ ਜੂਨ ਦਾ ਮਹੀਨਾ ਟੱਪਣ ਵਾਲਾ ਹੀ ਆ, 7-8 ਦਿਨ ਰਹਿ ਗਏ ਬਈ, ਅੱਜ ਵੀ 40-42 ਰੁਪਏ ਹੋਲਸੇਲ ਤੇ ਵਿਕੀ ਜਾਂਦਾ। ਇਸੇ ਕਾਰਨ ਬਈ ਐਤਕੀ ਕੱਦੂ ਜਿਹੜੇ ਆ ਜ਼ਿਆਦੇ ਆਪਾਂ ਨੂੰ ਪ੍ਰੋਫਿਟ ਦੇ ਕੇ ਗਏ ਆ। ਮੇਰਾ ਸਿਸਟਮ ਮੈਨੂੰ ਕਦੇ ਵੀ ਹਜੇ ਤੱਕ ਸਬਜ਼ੀ ਨੇ ਘਾਟਾ ਨਹੀਂ ਪਾਇਆ ਬਈ, ਜਦੋਂ ਦਾ ਮੈਂ ਸਬਜ਼ੀ ਦੀ ਲਾਈਨ 'ਚ ਆਇਆ, ਕਿਉਂਕਿ ਮੈਂ ਇੱਕ ਸਬਜ਼ੀ ਨਹੀਂ ਬੀਜਦਾ ਬਈ। ਜਿਵੇਂ ਮੈਂ ਕੱਦੂਆਂ ਦੇ ਵਿੱਚ ਮਟਰ ਬੀਜੇ ਸੀ, ਮੈਂ ਮਟਰ ਇਸੇ ਕਾਰਨ ਹੀ ਬੀਜੇ ਸੀ, ਜੇਕਰ ਪਿਛਲੇ ਸਾਲ ਕੱਦੂਆਂ ਦਾ ਰੇਟ ਹੈ ਨਹੀਂ ਸੀਗਾ, ਮੈਨੂੰ ਐਂ ਸੀਗਾ ਵੀ ਜੇ ਐਤਕੀ ਵੀ ਕੱਦੂਆਂ ਦਾ ਰੇਟ ਨਾ ਆਇਆ, ਮਟਰ ਮੇਰਾ ਜਿਹੜਾ ਠੇਕਾ ਠੱਲਾ ਜਾਂ ਜਿਹੜੀ ਆਮਦਨ ਮੈਨੂੰ ਦੇ ਜਾਣਗੇ, ਜਿਹੜੇ 30-40 ਹਜ਼ਾਰ ਦੇ ਕੱਦੂ ਹੋਣਗੇ ਉਹ ਮੈਨੂੰ ਪ੍ਰੋਫਿਟ ਹੀ ਹੋਊਗਾ, ਹੈ ਨਾ। ਅਤੇ ਐਤਕੀ ਕੱਦੂਆਂ ਦਾ ਰੇਟ ਵਧੀਆ ਹੋਇਆ ਸੀ, ਉਹ ਚੱਲ ਬਾਅਦ ਦੀਆਂ ਗੱਲਾਂ। ਅਤੇ ਮੈਂ ਇੱਕ ਏਕੜ ਦੇ ਵਿੱਚ 2 ਤੋਂ 3 ਫਸਲਾਂ ਬੀਜਦਾ ਹੁੰਦਾ, ਜੇਕਰ ਇੱਕ ਫਸਲ ਘਾਟਾ ਵੀ ਪਾਉਂਦੀ ਮੈਨੂੰ ਦੂਜੀ ਫਸਲ ਪੂਰਾ ਕਰ ਜਾਂਦੀ ਹੈ। ਮੈਂ ਮਾਰਚ ਤੋਂ ਸੇਲ ਕਰਦਾ ਆ ਰਿਹਾ ਬਈ, ਅਕਤੂਬਰ ਵਾਲੀਆਂ ਵੱਲਾਂ ਮੇਰੀਆਂ ਹੁਣ ਵੀ ਖੜੀਆਂ, ਮੰਨ ਲਾ ਵੀ ਹਜੇ ਇਹ 20-25 ਦਿਨ ਅਸੀਂ ਹੋਰ ਸੇਲ ਕਰਾਂਗੇ। ਪਹਿਲਾਂ ਜਦੋਂ ਮੇਰੇ ਕੋਲੇ ਘੱਟ ਸੀਗੇ ਉਦੋਂ ਮੈਂ ਰਿਟੇਲ ਦੇ ਵਿੱਚ ਵੇਚਦਾ ਸੀਗਾ, ਹੁਣ ਕੱਦੂ ਮੇਰੇ ਕੋਲੇ ਬਹੁਤ ਜ਼ਿਆਦਾ ਹੋਣ ਕਾਰਨ ਅਸੀਂ ਬੋਲੀ 'ਤੇ ਲੈ ਕੇ ਜਾਂਦੇ ਬਈ। ਅਸੀਂ ਆਪਦੇ ਪਰਿਵਾਰ ਦੇ 8-9 ਜਾਣੇ ਆ ਅਤੇ ਅਸੀਂ ਆਪ ਹੀ ਕੱਦੂਆਂ ਜਿਹੜੀ ਕੱਦੂ ਆ ਅਸੀਂ ਆਪ ਹੀ ਤੋੜ ਦਿੰਦੇ ਹਾਂ, ਕਿਉਂਕਿ ਇੱਕ ਬੰਦਾ ਬਈ 70-80 80 ਕਿੱਲੋ ਆਰਾਮ ਨਾਲ ਤੋੜ ਦਿੰਦਾ, ਤਿੰਨ ਤਿੰਨ ਦੋ ਦੋ ਤਿੰਨ ਤਿੰਨ ਕਰੇਟ ਇੱਕ ਬੰਦਾ ਆਰਾਮ ਨਾਲ ਭਰ ਦਿੰਦਾ। ਅਤੇ ਅਸੀਂ 8 ਜਾਣੇ ਆ ਬਈ, 17-18 ਕਰੇਟ ਅਸੀਂ ਆਰਾਮ ਨਾਲ ਭਰ ਦਿੰਦੇ ਹਾਂ 3 ਵਜੇ ਤੋਂ ਬਾਅਦ ਬਾਅਦ 7 ਵਜੇ ਤੱਕ। ਕੱਦੂਆਂ 'ਤੇ ਜਿਹੜਾ ਖਰਚਾ ਉਹ ਕਣਕ ਜਿੰਨਾ ਹੀ ਆਉਂਦਾ, 15 ਤੋਂ 20 ਹਜ਼ਾਰ ਰੁਪਈਆ ਖਰਚਾ ਆਉਂਦਾ ਬਈ। ਅਤੇ ਜਿਹੜਾ ਰੇਹਾਂ ਸਪਰੇਆਂ 'ਚ ਖਰਚਾ ਆਉਂਦਾ ਬਈ ਉਹ 15 ਤੋਂ 20 ਹਜ਼ਾਰ ਆਉਂਦਾ। ਜਿਹੜਾ ਆਪਣਾ ਲਿਫਾਫਾ ਅਤੇ ਤਾਰ ਜਿਹੜੀ ਆਪਾਂ ਦਸੰਬਰ ਦੇ ਵਿੱਚ ਪਾਲੇ ਤੋਂ ਬਚਾਉਣ ਲਈ ਪਾਉਂਦੇ ਆ, ਉਹ 10,000 ਰੁਪਏ ਦੀ ਆਪਣੀ ਲੱਗਦੀ ਹੈ ਬਈ, 2 ਤੋਂ 3 ਸਾਲ ਉਹ ਕੱਢ ਜਾਂਦੀ ਹੈ।
ਤੇ ਜਿਹੜਾ ਮੇਰਾ ਖਰਚਾ ਬਈ 20 ਤੋਂ 25,000 ਰੁਪਏ ਖਰਚਾ ਟੋਟਲ ਆਉਂਦਾ। ਹਾਂ ਬਈ, ਕਣਕ ਦੇ ਝੋਨੇ ਦੇ ਕਣਕ ਦੀ ਜਿਹੜੀ ਬਈ ਸੀਮਤ ਆ ਵੀ ਆਪ ਨੂੰ ਇੰਨੀ ਹੀ ਆਮਦਨ ਹੋਣੀ ਆ। ਕੋਈ ਵੱਖਰੀ ਗੱਲ ਆ ਜੇ ਕਿਤੇ ਇੱਕ ਅੱਧੀ ਵਾਰ ਸਮਾਂ ਲੱਗ ਜੇ, ਨਹੀਂ ਆਪਣੀ ਉਹ ਕਣਕ ਝੋਨੇ ਦੀ ਸੀਮਤ ਆ, ਆਪਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਆਪਣੇ ਦੀ ਇੰਨੀ ਹੋਣੀ ਆ। ਬਈ ਜਿਹੜੀ ਸਬਜ਼ੀ ਦਾ ਕੰਮ ਆ ਨਾ, ਸਬਜ਼ੀ ਦੀ ਜਿਹੜੀ ਆਮਦਨ ਉਹ ਸੀਮਤ ਨਹੀਂ, ਜਾਂ ਤਾਂ ਇਹ ਫੁੱਲ ਧੋਣੇ ਧੋ ਦਿੰਦੀ ਆ ਬਈ ਤੇ ਜਾਂ ਫਿਰ ਜਮਾਂ ਹੀ ਲੈ ਕੇ ਡੁੱਬ ਜਾਂਦੀ ਆ। ਤੇ ਜੇ ਇਹਦਾ ਰੇਟ ਵਧੀਆ ਆ ਗਿਆ ਬਈ, ਬੰਦੇ ਦਾ ਐਂ ਜੀ ਕਰਦਾ ਵੀ ਕਿੱਲਾ ਨਾਲ ਪੈਲੀ ਵੀ ਲੈ ਲਈਏ।
ਅੱਛਾ।
ਤੇ ਜੇਕਰ ਇਹ ਬਈ ਰੇਟ ਨਾ ਆਇਆ ਤੇ ਆਪਦਾ ਵੀ ਉਕਾ ਜਾਂਦੀ ਕਈ ਵਾਰੀ।
ਵੀ ਰਿਸਕੀ ਹੈ ਕੰਮ ਤਾਂ।
ਰਿਸਕੀ ਕੰਮ ਆ, ਹਾਂ ਬਈ, ਇਹਦੇ 'ਚ ਇਹ ਸਿਸਟਮ ਆ। ਇਹਦੇ ਵਿੱਚ ਬਈ ਚੱਕਣ ਨੂੰ ਤਾਂ ਕਈ ਕਿਸਾਨ ਭਰਾ ਬਈ ਦੋ ਹੀ ਚੱਕਦੇ ਆ, ਪਰ ਮੈਂ ਬਈ ਸਾਲ ਦੇ ਵਿੱਚ ਚਾਰ ਫਸਲਾਂ ਚੱਕਦਾ। ਹੁਣ ਪਹਿਲਾਂ ਮੈਂ ਕੱਦੂਆਂ ਦੇ ਵਿੱਚ ਮਟਰ ਲਾਏ ਸੀ ਬਈ, ਤੇ ਮੁੜ ਕੇ ਮੈਂ ਗੋਭੀ ਲਾਊਂਗਾ ਬਈ। ਗੋਭੀ ਅਕਤੂਬਰ ਦੇ ਵਿੱਚ ਵੱਢ ਕੇ ਬਈ ਤੇ ਅਸੀਂ ਕੱਦੂਆਂ ਦੇ ਵਿੱਚ ਫਿਰ ਹਰਾ ਪਿਆਜ਼ ਲਾਵਾਂਗੇ। ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਕੱਦੂ ਸੀਗੇ 2 ਰੁਪਏ ਤੇ 25 ਕਿਲੋ ਬਈ ਕੱਦੂ ਕਰੇਟ 'ਚ ਪੈਂਦੇ ਸੀਗੇ ਤੇ 50 ਕੁ ਰੁਪਈਆਂ ਦੇ ਕੱਦੂ ਬਣਦੇ ਤੇ ਸਾਡਾ ਕਰੇਟ ਹੁੰਦਾ ਸੀ 100 ਰੁਪਏ ਦਾ। ਤਾਂ ਕਰਕੇ ਅਗਲੇ ਨੂੰ ਬਈ ਕਹੀਦਾ ਸੀਗਾ ਕਿ ਬਈ ਤੂੰ ਸਾਡਾ ਕਰੇਟ ਬਈ ਲਾਜ਼ਮੀ ਮੋੜ ਕੇ ਜਾਣਾ, ਕਿਉਂਕਿ ਕੱਦੂ 50 ਰੁਪਏ ਦੇ ਹੁੰਦੇ ਸੀ। ਹੁਣ ਬਈ ਜੇ ਕਰੇਟ ਦੇ ਵਿੱਚ ਪੈ ਜਾਂਦੇ ਆ 1600 ਤੋਂ 1700 ਦੇ ਕੱਦੂ, ਅਸੀਂ ਹੁਣ 28 28 29 29 ਕਿੱਲੋ ਕੱਦੂ ਵੀ ਪਾ ਦਿੰਦੇ ਆ ਬਈ। ਤੇ ਹੁਣ ਕਰੇਟ ਦੀ ਪਰਵਾਹ ਹੀ ਨਹੀਂ ਕਰਦੀ, 100 ਰੁਪਏ ਦਾ ਕਰੇਟ ਆ, ਜੇ ਨਾ ਵੀ ਮੋੜ ਕੇ ਜਾਊ ਤਾਂ ਵੀ ਕੋਈ ਦਿੱਕਤ ਨਹੀਂ। ਸਬਜ਼ੀ ਪੱਕੀ ਸਾਰੀ ਹੀ ਕੰਮ ਆਉਂਦੀ ਹੈ, ਸਬਜ਼ੀ ਕੋਈ ਨਹੀਂ ਖੜਦੀ ਪੱਕੀ। ਜਿਵੇਂ ਹੁਣ ਬਈ ਸਾਡੇ ਤਕਰੀਬਨ ਜੇ ਅਸੀਂ ਡੇਲੀ ਤੋੜਦੇ ਹਾਂ ਤਾਂ ਵੀ ਸਾਡੇ ਕੁਆਂਟਲ ਤੋਂ 2 ਕੁਆਂਟਲ ਕੱਦੂ ਜਿਹੜੇ ਪੱਕੇ ਨਿਕਲੇ ਆਉਂਦੇ ਆ। ਤੇ ਉਹ ਬਈ ਘੱਟ ਰੇਟ ਦੇ ਵਿੱਚ ਹੁਣ ਜਿਵੇਂ ਕਿ ਪੱਕੇ ਕੱਦੂ ਜਿਹੜਾ ਵੱਡਾ ਸਾਈਜ਼ ਆ ਉਹ 10 ਰੁਪਏ, ਜਿਹੜਾ ਮੀਡੀਅਮ ਸਾਈਜ਼ ਆ ਉਹ 15 ਤੋਂ 17 ਰੁਪਏ ਵਿਕੀ ਜਾਂਦਾ ਬਈ। ਦੂਜਾ ਜਿਹੜਾ ਟੌਪ ਦਾ ਵਧੀਆ ਕੱਦੂ ਉਹ 38 ਤੋਂ 40 ਰੁਪਏ ਵਿਕੀ ਜਾਂਦਾ। ਤੇ ਬਾਕੀ ਜਿਹੜੇ ਕੱਦੂ ਪੱਕੀ ਸਬਜ਼ੀ ਆ ਬਈ, ਬੱਕਰੀਆਂ ਵਾਲੇ ਭਰਾ ਜਿਨ੍ਹਾਂ ਦੇ ਫਾਰਮ ਆ ਜਾਂ ਇੱਜੜ ਆ ਜਿਹੜੇ ਲੋਕਲ ਤੋਰ ਫੇਰ ਕੇ ਚਾਰਦੇ ਆ, ਉਹ ਆਪਣੇ ਤੋਂ 10 ਰੁਪਏ ਦੇ ਹਿਸਾਬ ਨਾਲ ਜਿਹੜੀ ਪੱਕੀ ਸਬਜ਼ੀ ਵੇਸਟਿੰਗ ਹੁੰਦੀ ਉਹ ਚੱਕ ਕੇ ਲੈ ਜਾਂਦੇ ਆ। ਵਧੀਆ ਮਾਰਕੀਟ ਸੀਗੀ, ਮੈਂ 3-3 ਕੁਇੰਟਲ ਸੁਬਾਹ 7 ਵਜੇ ਤੋਂ ਲੈ ਕੇ 10 ਵਜੇ ਤੱਕ ਸੇਲ ਕਰ ਦਿੰਦੇ 3-4 ਘੰਟਿਆਂ ਦੇ ਵਿੱਚ। ਤੇ ਮੇਰੇ ਪਲੇਟਫਾਰਮ ਬਣੇ ਹੋਏ ਆ, ਮੇਰੇ ਅੱਜ ਵੀ ਪਲੇਟਫਾਰਮ ਬਣੇ ਆ ਬਈ। ਜਦੋਂ ਮੇਰੀ ਸਬਜ਼ੀ ਘੱਟ ਹੁੰਦੀ ਆ ਮੈਂ ਉਹਨਾਂ ਪਲੇਟਫਾਰਮਾਂ 'ਤੇ ਜਾ ਕੇ ਖੜ੍ਹਦਾ, ਲੋਕ ਮੇਰੀ ਵਧੀਆ ਸਬਜ਼ੀ ਖਰੀਦਦੇ ਆ। ਪਰ ਜਿਹੜੇ ਹੁਣ ਬਈ ਨਾਲ ਪਿੰਡਾਂ 'ਚ, ਜਿਵੇਂ ਮੈਂ ਅਮਨਗੜ੍ਹ ਵਾਲੇ ਕੋਠੇ 'ਤੇ ਧੂੜਕੋਟ ਤੇ ਭਲਾਈਆਂ ਨੇ ਜਾਂਦਾ ਹੁੰਦਾ ਸੀ ਬਈ, ਉਹ ਆਪਣੇ ਕੱਦੂ ਘਰੋਂ ਆ ਕੇ ਮੇਰੇ ਗਾਹਕ ਉਹਨਾਂ ਹੀ ਉਹ ਘਰੇ ਆ ਜਾਂਦੇ ਆ। ਜਿਹੜੀ ਇਹ ਹਰੀ ਜਿਵੇਂ ਆਪਾਂ ਜੰਤਰ ਬੀਜਦੇ ਹਾਂ ਬਈ, ਤੇ ਇਹ ਜਿਹੜੀ ਹਰੀ ਫਸਲ ਆ ਬਈ, ਇਹ ਜਿਹੜੀਆਂ ਵੱਲਾਂ ਨੂੰ ਅਸੀਂ ਵਿੱਚ ਹੀ ਮਲਚਿੰਗ ਕਰਾਂਗੇ ਬਈ ਤੇ ਡੀਕੰਪੋਜ਼ ਕਰਕੇ ਅਸੀਂ ਵਿੱਚ ਹੀ ਜਿਹੜੀ ਗੋਭੀ ਦੀ ਤਿਆਰੀ ਵਾਸਤੇ ਇਹਨਾਂ ਵੱਲਾਂ ਤੋਂ ਕੰਮ ਲਵਾਂਗੇ, ਤਾਂ ਕਿ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਗੋਭੀ ਦੇ ਵਿੱਚ ਯੂਰੀਆ ਘੱਟ ਤੋਂ ਘੱਟ ਪਾਉਣੀ ਪਵੇ। ਜੇਕਰ ਅਸੀਂ ਇਹ ਵੱਲਾਂ ਵਿੱਚ ਵਾਹੁੰਦੇ ਹਾਂ ਬਈ, ਸਾਨੂੰ ਯੂਰੀਆ ਦੀ ਕਮੀ ਪੂਰੀ ਹੋ ਜਾਂਦੀ ਹੈ। ਯਾਨੀ ਕਿ ਇਹਦੇ ਵਿੱਚ ਬਈ ਨਾਈਟ੍ਰੋਜਨ ਸਾਨੂੰ ਜਿਹੜੀ ਗੋਭੀ ਨੂੰ ਅਸੀਂ ਨਾਈਟ੍ਰੋਜਨ ਦੇਣੀ ਹੈ, ਜੇ ਅਸੀਂ 4 ਗੱਟੇ ਦੇਣੇ ਸਾਨੂੰ ਗੱਟਾ ਹੀ ਦੇਣਾ ਪਊਗਾ, ਕਿਉਂਕਿ ਰੇਟ ਬਈ ਤਾਂ ਵਧਿਆ, ਜਿਹੜੇ ਨੋਰਮਲ ਨਵੇਂ ਕਿਸਾਨ ਸੀ ਜਾਂ ਉਹਨਾਂ ਤੋਂ ਕੱਦੂ ਹੋਏ ਨਹੀਂ ਗਰਮੀ 'ਚ ਬਈ, ਕੱਦੂਆਂ ਦਾ ਘਾਟਾ ਪੈ ਗਿਆ। ਕੱਦੂਆਂ ਦੀ ਜਿਹੜੀ ਉਨੀ ਆਪਣੀ ਬਈ ਪ੍ਰੋਡਕਸ਼ਨ ਜਿਹੜੀ ਉਹ ਨਹੀਂ ਹੋਈ ਤੇ ਤਾਂ ਕਰਕੇ ਰੇਟ ਵੱਧ ਗਿਆ। ਹੁਣ ਅਸੀਂ ਗਿੱਦੜਬਾਹੇ ਮੰਡੀ ਤੇ ਲੈ ਕੇ ਜਾਂਦੇ ਹਾਂ ਬਈ, ਅਸੀਂ ਦੋ ਹੀ ਘਰ ਹੁੰਦੇ ਆ, ਇੱਕ ਤਾਂ ਭੂੰਦੜ ਤੋਂ ਮੁੰਡੇ ਆਉਂਦੇ ਆ ਬਈ ਤੇ ਇੱਕ ਮੈਂ ਹੁੰਦਾ ਬਈ ਗਿੱਦੜਬਾਹੇ ਮੰਡੀ ਦੇ ਵਿੱਚ, ਤੇ ਹੋਰ ਕੋਈ ਤੀਜੇ ਬੰਦੇ ਦਾ ਬਈ ਕੱਦੂ ਨਹੀਂ ਆਉਂਦਾ। ਦੋ ਘਰ ਹੀ ਕੱਦੂ ਲੈ ਕੇ ਆਉਂਦੇ ਆ, ਕੱਦੂ ਇੰਨੇ ਘੱਟ ਲੈ ਰਹੇ ਆ। ਅਪੀਲ ਕਰਦਾ ਹੁੰਦਾ ਕਿ ਬਈ ਤੁਸੀਂ 2 ਤੋਂ 3 ਕਨਾਲਾਂ ਸਬਜ਼ੀ ਲਾ ਲਓ। ਜਿਹੜੀ 2-3 ਕਨਾਲਾਂ ਵਾਲੀ ਸਬਜ਼ੀ ਆ ਬਈ, ਬੰਦਾ ਆਪ ਘਰੇ ਬੈਠ ਕੇ ਵੇਚ ਸਕਦਾ ਤੇ ਡੇਲੀ ਦਾ 2 ਤੋਂ 3 ਕਨਾਲਾਂ ਦੇ ਵਿੱਚੋਂ ਬਈ 500-700 ਰੁਪਈਆ ਘਰੇ ਆਈ ਜਾਂਦਾ, ਤਾਂ ਕਿ ਉਹਦਾ ਬਈ ਜਿਹੜੀ 3-4 ਕਿੱਲਿਆਂ ਦੀ ਖੇਤੀ ਆ, ਉਹਦਾ ਖਰਚੇ ਵਾਸਤੇ ਬਈ ਰੇਹਾਂ ਸਪਰੇਆਂ ਸਬਜ਼ੀ ਤੋਂ ਆਈ ਜਾਣਗੀਆਂ, ਘਰ ਦੀ ਸਬਜ਼ੀ ਵਾਧੂ ਹੋ ਜਾਊਗੀ, ਸਬਜ਼ੀ ਦਾ ਪੈਸਾ ਬਚ ਜੂਗਾ ਬਈ। ਘਰੇ ਕੋਈ 1500 2000 ਹਰ ਟਾਈਮ ਪਿਆ ਰਹੂਗਾ ਬੰਦੇ ਦੇ ਬਈ, ਕਰਜ਼ੇ ਤੋਂ ਬਚ ਜੂਗਾ। ਮੈਂ ਬਈ 2 ਘੰਟੇ ਸੁਬਾਹ ਕੰਮ ਕਰਦਾ, 2 ਘੰਟੇ ਸ਼ਾਮ ਨੂੰ ਕੰਮ ਕਰਦਾ ਤੇ ਬਾਹਰਲੇ ਮੁਲਕ ਨਾਲੋਂ ਜ਼ਿਆਦਾ ਕਮਾਈ ਹੋ ਰਹੀ ਆ। ਹੁਣ ਕਰੇਟ ਹੀ ਮੇਰਾ ਬਈ 1600 ਦਾ, 1500 ਦਾ ਕੱਦੂਆਂ ਦਾ ਜਾਈ ਜਾਂਦਾ ਡੇਲੀ, 16-17 ਕਰੇਟ, ਤੀਜੇ ਦਿਨੋਂ 16-17 ਕਰੇਟ ਹੋ ਜਾਂਦੇ ਆ ਬਈ।